ਟਾਈਟ ਕੀਤਾ ਪਿਆ ਕੰਮ। ਕੋਈ ਕੀ ਕਰਦੇ, WhatsApp ਕਾਲ ਮੇਰੇ ਕੋਲ ਆ ਜਾ, ਉਹਨੂੰ ਕਹਿਣਾ ਉੱਥੋਂ ਮਿਲ ਜਾਣਾ, ਜਾਂ ਇਦਾਂ ਵੀ ਜ਼ਰੂਰੀ ਮੈਨੂੰ ਮੈਂ ਇੱਥੇ ਜਿੱਦਾਂ ਮੈਂ ਤੁਹਾਨੂੰ ਰਿਸੀਵ ਕੀਤਾ ਮੇਨ ਰੋਡ ਤੇ, ਉੱਥੇ ਫੜਾਇਆ ਹੋਣਾ।
ਹੂੰ ਕਿੱਥੋਂ? ਹਾਂ, ਠੀਕ ਹੈ, ਠੀਕ ਹੈ। ਹੂੰ ਹੂੰ ਬਿਲਕੁਲ ਠੀਕ। ਜਿਹੜੇ ਬੰਦੇ ਜਿਹੜੇ ਵੇਚਦੇ ਨੇ, ਉਹ ਕਿਹਨਾਂ ਨੂੰ ਵੇਚਦੇ ਆ?
ਇੱਕ ਸੌ ਚੌਵੀ ਬੰਦੇ ਸੀਗੇ ਜੀ ਇੱਥੇ ਦੇ।
ਆਪਣੇ ਪਿੰਡ ਵਾਲੇ ਨੂੰ ਵੇਚਦੇ ਆ, ਜਿਹੜੇ ਬਾਹਰੋਂ ਆਉਂਦੇ ਉਹਨਾਂ ਨੂੰ?
ਬਾਰਾਂ ਨੂੰ ਬਾਹਰ ਵਾਲਿਆਂ ਨੂੰ ਵੇਚਦੇ ਜੀ।
ਪਿੰਡ ਵਾਲਿਆਂ ਦਾ ਮਤਲਬ
ਤੇ ਬਾਹਰ ਵਾਲੇ ਇੱਥੇ ਕਾਹਦੇ ਵਾਸਤੇ ਆਉਣਗੇ?
ਜੀ ਲੈਣੇ ਆਉਂਦੇ ਜੀ।
ਸਿਰਫ ਲੈਣ। ਬੜਾ ਤੁਸੀਂ ਮੈਮ ਠੀਕ ਕੁਐਸਚਨ ਕੀਤਾ। ਪਿੰਡ ਵਾਲਿਆਂ ਨੇ ਤਾਂ ਕਰਨਾ ਕੱਖ ਨਹੀਂ, ਨਾ ਕੋਈ ਮਤਲਬ ਹੈ।
ਪੰਜਾਬ ਪੁਲਿਸ ਨੇ ਇੱਕ ਐਸਾ ਆਪਰੇਸ਼ਨ ਚਲਾਇਆ ਹੈ ਜਿਹਦੇ ਕਰਕੇ ਮਾੜੇ ਅਨਸਰ ਆਪਣੇ ਘਰ ਤੇ ਹੋਰ ਟਿਕਾਣੇ ਛੱਡ ਕੇ ਭੱਜਣ ਨੂੰ ਮਜਬੂਰ ਹੋ ਗਏ ਨੇ। ਕਈ ਮਾੜੇ ਅਨਸਰ ਪੁਲਿਸ ਨੇ ਦਬੋਚ ਵੀ ਲਏ ਹਨ। ਇਹ ਅਫਸਰਾਂ ਵਿਚਾਲੇ ਹੁੰਦੀ ਜਿਹੜੀ ਤੁਸੀਂ ਗੱਲਬਾਤ ਸੁਣੀ ਏ, ਉਹ ਪੁਲਿਸ ਵੱਲੋਂ ਚਲਾਏ ਆਪਰੇਸ਼ਨ ਨੂੰ ਲੈ ਕੇ ਹੋਈ ਵਾਰਤਾਲਾਪ ਹੈ। ਸੂਬੇ ਭਰ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਚਲਾਏ ਗਏ ਆਪਰੇਸ਼ਨ ਤਹਿਤ ਗੜ੍ਹਸ਼ੰਕਰ ਵਿਖੇ ਸ਼ਸ਼ੀ ਪ੍ਰਭਾ D G P railway D S P Garhshankar Daljit Singh Khakh ਦੀ ਅਗਵਾਈ ਦੇ ਵਿੱਚ ਪੰਜਾਬ ਪੁਲਿਸ ਟੀਮ ਵੱਲੋਂ ਪਿੰਡ ਬਸਤੀ ਸ਼ੈਸ਼ੀਆਂ ਵਿਖੇ ਚੈਕਿੰਗ ਕੀਤੀ ਗਈ ਹੈ। ਆ ਤੁਸੀਂ ਵੀ ਜਰਾ ਸੁਣੋ ਇਸ ਆਪਰੇਸ਼ਨ ਬਾਰੇ ਜਾਣਕਾਰੀ।
ਟਾਈਟ ਕੀਤਾ ਪਿਆ ਕੰਮ। ਕੋਈ ਕੀ ਕਰਦੇ, WhatsApp ਕਾਲ ਮੇਰੇ ਕੋਲ ਆ ਜਾ, ਉਹਨੂੰ ਕਹਿਣਾ ਉੱਥੋਂ ਮਿਲ ਜਾਣਾ, ਜਾਂ ਇਦਾਂ ਵੀ ਜ਼ਰੂਰੀ ਮੈਨੂੰ ਮੈਂ ਇੱਥੇ ਜਿੱਦਾਂ ਮੈਂ ਤੁਹਾਨੂੰ ਰਿਸੀਵ ਕੀਤਾ ਮੇਨ ਰੋਡ ਤੇ, ਉੱਥੇ ਫੜਾਇਆ ਹੋਣਾ।
ਹੂੰ ਕਿੱਥੋਂ? ਹਾਂ, ਠੀਕ ਹੈ, ਠੀਕ ਹੈ। ਹੂੰ ਹੂੰ ਬਿਲਕੁਲ ਠੀਕ। ਜਿਹੜੇ ਬੰਦੇ ਜਿਹੜੇ ਵੇਚਦੇ ਨੇ, ਉਹ ਕਿਹਨਾਂ ਨੂੰ ਵੇਚਦੇ ਆ?
ਇੱਕ ਸੌ ਚੌਵੀ ਬੰਦੇ ਸੀਗੇ ਜੀ ਇੱਥੇ ਦੇ।
ਆਪਣੇ ਪਿੰਡ ਵਾਲੇ ਨੂੰ ਵੇਚਦੇ ਆ, ਜਿਹੜੇ ਬਾਹਰੋਂ ਆਉਂਦੇ ਉਹਨਾਂ ਨੂੰ?
ਬਾਰਾਂ ਨੂੰ ਬਾਹਰ ਵਾਲਿਆਂ ਨੂੰ ਵੇਚਦੇ ਜੀ।
ਪਿੰਡ ਵਾਲਿਆਂ ਦਾ ਮਤਲਬ
ਤੇ ਬਾਹਰ ਵਾਲੇ ਇੱਥੇ ਕਾਹਦੇ ਵਾਸਤੇ ਆਉਣਗੇ?
ਜੀ ਲੈਣੇ ਆਉਂਦੇ ਜੀ।
ਸਿਰਫ ਲੈਣ। ਬੜਾ ਤੁਸੀਂ ਮੈਮ ਠੀਕ ਕੁਐਸਚਨ ਕੀਤਾ। ਪਿੰਡ ਵਾਲਿਆਂ ਨੇ ਤਾਂ ਕਰਨਾ ਕੱਖ ਨਹੀਂ, ਨਾ ਕੋਈ ਮਤਲਬ ਹੈ।
ਦੇਖੋ, ਇਹ ਜਿਹੜਾ ਕਾਰਡਨ ਐਂਡ ਸਰਚ ਇਹ ਆਪਰੇਸ਼ਨ ਚੱਲ ਰਿਹਾ ਹੈ, ਸਾਰੇ ਪੰਜਾਬ ਦੇ ਵਿੱਚ ਚੱਲ ਰਿਹਾ, ਜਿਹਦੇ ਚ ਹੁਸ਼ਿਆਰਪੁਰ ਵੀ ਹੈ। ਉਸੇ ਲੜੀ ਦੇ ਵਿੱਚ ਮੈਂ ਇੱਥੇ ਆਈ ਹੋਈ ਹਾਂ। ਡਿਪਟੀ ਸਾਹਿਬ ਮੇਰੇ ਨਾਲ ਹੀ ਖੜੇ ਹੈ ਤੇ ਅਸੀਂ ਦੇਖ ਰਹੇ ਹਾਂ ਕਿੱਥੇ ਕਿੱਥੇ ਪੁਲਿਸ ਦਾ ਮੁਕੰਮਲ ਇੰਤਜ਼ਾਮ ਹੋਇਆ ਹੈ, ਕਿੱਥੇ ਨਾਕਾ ਲਗਾਇਆ ਹੈ, ਕਿਸ ਤਰ੍ਹਾਂ ਸਰਚ ਕਰ ਰਹੇ ਹੈ। ਉਹ ਅਸੀਂ ਮੈਂ ਦੇਖ ਰਹੀ ਹਾਂ। ਸਰਪੰਚ ਸਾਹਿਬ ਇੱਥੇ ਖੜੇ ਨੇ, ਇਹਨਾਂ ਨੇ ਆਪਣੇ ਪਿੰਡ ਦਾ ਸਾਰਾ ਡਿਟੇਲ ਸਾਨੂੰ ਦੱਸਿਆ ਹੈ ਕਿ ਕਿਸ ਤਰ੍ਹਾਂ ਸੀਸੀਟੀਵੀ ਕੈਮਰਾ ਲਗਾ ਕੇ ਇਹ ਜਿਹੜਾ ਡਰੱਗ ਹੈ, ਇਹਦੇ ਉੱਤੇ ਨੱਥ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਇਹ ਬਹੁਤ ਹੀ ਚੰਗੀ ਗੱਲ ਹੈ, ਸਰਪੰਚ ਸਾਹਿਬ ਵੱਲੋਂ ਤੇ ਇੱਥੇ ਲੋਕਲ ਐਮਐਲਏ ਸਾਹਿਬ ਵੱਲੋਂ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਹੈ, ਇਹ ਬਹੁਤ ਹੀ ਵਧੀਆ ਹੈ। ਇਹਦੇ ਨਾਲ ਡਰੱਗ ਵੇਚਣ ਵਾਲੇ, ਡਰੱਗ ਖਰੀਦਣ ਵਾਲੇ, ਸਾਰੇ ਦੇ ਉੱਤੇ ਨੱਥ ਪਊਗਾ।
ਸ਼ਿਫਟਿੰਗ ਨਾਕਾਬੰਦੀ ਹੈਗੀ ਹੈ। ਅਸੀਂ ਇੱਕ ਥਾਂ ਤੇ ਨਹੀਂ ਰੋਜ਼ ਲਾਉਂਦੇ, ਪਤਾ ਲੱਗ ਜਾਂਦਾ। ਇਹ ਸਾਡੇ ਜਿੱਦਾਂ ਹੁਣ ਪੰਜ ਲੱਗੇ ਆ, ਕੱਲ ਪੰਜ ਹੋਰ ਜਗ੍ਹਾ ਤੇ ਹੁੰਦੇ ਆ। ਇੱਥੋਂ ਅੱਜ ਇੱਕ ਰਿਕਵਰੀ ਹੋਈ ਹੈ, ਉਹ ਹਜੇ ਫੜੀ ਹੈ। ਉਹਦਾ ਨਾਮ ਹੈਗਾ ਬੀਰਾ ਕਰਕੇ, ਉਹਨਾਂ ਦਾ ਨਾਮ ਹੈਗਾ, ਨਿਕਨੇਮ।
ਸੋ ਨਸ਼ੇ ਦੇ ਖਿਲਾਫ ਚੱਲੇ ਸਰਚ ਆਪਰੇਸ਼ਨ ਤਹਿਤ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ ਹੈ। ਪੁਲਿਸ ਥਾਵਾਂ ਬਦਲ-ਬਦਲ ਕੇ ਨਾਕੇ ਤੇ ਆਪਰੇਸ਼ਨ ਚਲਾ ਰਹੀ ਹੈ ਤਾਂ ਜੋ ਮਾੜੇ ਅਨਸਰ ਕਿਸੇ ਵੀ ਇਲਾਕੇ 'ਚ ਆਪਣੇ ਮਨਸੂਬਿਆਂ 'ਚ ਕਾਮਯਾਬ ਨਾ ਹੋ ਸਕਣ। ਗੜ੍ਹਸ਼ੰਕਰ ਤੋਂ ਸੰਜੀਵ ਕੁਮਾਰ ਦੀ ਰਿਪੋਰਟ, daily post punjabi.
ਟਾਈਟ ਕੀਤਾ ਪਿਆ ਕੰਮ। ਕੋਈ ਕੀ ਕਰਦੇ, WhatsApp ਕਾਲ ਮੇਰੇ ਕੋਲ ਆ ਜਾ, ਉਹਨੂੰ ਕਹਿਣਾ ਉੱਥੋਂ ਮਿਲ ਜਾਂਦਾ, ਜਾਂ ਇਦਾਂ ਵੀ ਜ਼ਰੂਰੀ ਮੈਨੂੰ ਮੈਂ ਇੱਥੇ ਜਿੱਦਾਂ ਮੈਂ ਤੁਹਾਨੂੰ ਰਿਸੀਵ ਕੀਤਾ ਮੇਨ ਰੋਡ ਤੇ, ਉੱਥੇ ਫੜਾਇਆ ਹੋਣਾ।
ਹੂੰ ਕਿੱਥੇ? ਹਾਂ, ਠੀਕ ਹੈ, ਠੀਕ ਹੈ। ਹੂੰ ਬਿਲਕੁਲ ਠੀਕ। ਇਹ ਬੰਦੇ ਜਿਹੜੇ ਵੇਚਦੇ ਨੇ, ਉਹ ਕਿਹਨਾਂ ਨੂੰ ਵੇਚਦੇ ਆ?
ਇੱਕ ਸੌ ਚੌਵੀ ਬੰਦੇ ਸੀਗੇ ਜੀ ਇੱਥੇ ਦੇ।
ਆਪਣੇ ਪਿੰਡ ਵਾਲੇ ਨੂੰ ਵੇਚਦੇ ਆ, ਜਿਹੜੇ ਬਾਹਰੋਂ ਆਉਂਦੇ ਉਹਨਾਂ ਨੂੰ?
ਬਾਰਾਂ ਨੂੰ ਬਾਹਰ ਵਾਲਿਆਂ ਨੂੰ ਭੇਜਦੇ ਜੀ।
ਪਿੰਡ ਵਾਲਿਆਂ ਦਾ ਮਤਲਬ ਸਿਰਫ ਲੈਣ।
ਤੋਂ ਬਾਹਰ ਵਾਲੇ ਇੱਥੇ ਕਾਹਦੇ ਵਾਸਤੇ ਆਉਣਗੇ?
ਲੈਣੇ ਆਉਂਦੇ ਜੀ।
ਬੜਾ ਤੁਸੀਂ ਮੈਮ ਠੀਕ ਕੁਐਸਚਨ ਕੀਤਾ। ਪਿੰਡ ਵਾਲਿਆਂ ਨੇ ਤਾਂ ਕਰਨਾ ਕੱਖ ਨਹੀਂ, ਨਾ ਕੋਈ ਮਤਲਬ ਹੈ।